ਸਤਿ ਸ਼੍ਰੀ ਅਕਾਲ ਜੀ। ਅੱਜ ਸਿਹਤ ਕੋਈ ਠੀਕ ਨਹੀਂ ਸੀਗੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਆਪਾਂ ਪਏ ਸੁੱਤੇ, ਪਰ ਕਿੱਥੇ ਹਟਦੀ ਇਹ ਠਾਲਣ ਤੋਂ, ਠਾਲ ਹੀ ਦਿੱਤਾ। ਸਿਹਤ ਬਿਲਕੁਲ ਖਰਾਬ ਆ, ਦੋ ਦਿਨ ਹੋ ਗਏ। ਤੇ ਮੈਡਮ ਜੀ ਨੇ ਜਾਣਾ ਸੀ ਕੰਮ ਤੇ, ਹੋ ਗਈ ਰੈਡੀ ਤੇ ਕਹਿੰਦੀ ਉੱਠ ਖੜੋ। ਮੈਂ ਕਿਹਾ ਨਾ ਭਾਈ, ਅੱਜ ਨਹੀਂ ਉੱਠਦੇ ਸਿੰਘ। ਤੇ ਮੈਡਮ ਨੇ ਖਾਧੀ ਰੋਟੀ, ਇੱਕ ਖਿਲਾਈ ਮੈਨੂੰ, ਫਿਰ ਵੀ ਕੰਮ ਖਰਾਬ ਹੀ ਰਿਹਾ ਸਾਰੀ ਦਿਹਾੜੀ। ਅੱਜ ਤਾਂ ਦਿਨ ਵੀ ਮਾੜਾ ਹੀ ਚੱਲਦਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਮੈਡਮ ਜੀ ਹੋ ਗਏ ਰੈਡੀ ਤੇ ਲੱਗ ਪਏ ਫੋਨ ਕਰਨ, ਤੇ ਮੈਡਮ ਦੀਆਂ ਸਾਥਣਾਂ ਸੀਗੀਆਂ ਗਈਆਂ ਆ, ਇਹ ਤਾਂ ਗਈ ਖਿਸਕ ਘਰੋਂ, ਰਹਿ ਗਿਆ ਮੈਂ ਘਰੇ। ਤੇ ਮੈਨੂੰ ਚੱਕਣਾ ਪੈ ਗਿਆ ਪਹਿਲਾਂ ਗੋਹਾ, ਪਸ਼ੂਆਂ ਨੂੰ ਪਾਉਣੇ ਪੈ ਗਏ ਪੱਠੇ। ਪੱਠੇ ਪੁੱਠੇ ਪਾ ਕੇ ਤੇ ਮੈਂ ਲਾ ਲਈ ਭਾਈ ਮਸ਼ੀਨ ਕੱਪੜੇ ਧੋਣੇ ਵਾਲੀ। ਕੱਪੜੇ ਧੋ ਕੇ ਪਸ਼ੂਆਂ ਨੂੰ ਫੇਰ ਕੀਤਾ ਅੰਦਰ, ਨਾਲੇ ਪਿਲਾਇਆ ਪਾਣੀ। ਮੈਂ ਕਿਹਾ ਉੱਠ ਖੜੋ ਭਰਾਵੋ, ਤੁਹਾਨੂੰ ਵੀ ਪਾਣੀ ਪੂਣੀ ਪਿਲਾ ਦਈਏ। ਪਾਣੀ ਪੂਣੀ ਪਿਲਾਉਣ ਤੋਂ ਬਾਅਦ ਆਪਾਂ ਨਹਾ ਲਿਆ ਸਿਰ। ਸਿਰ ਸੁਰ ਨਹਾ ਕੇ ਜਾਨੂੰ ਸੰਗਤ ਸਿੰਘ ਕਾਲਜ ਤੋਂ ਆ ਗਏ ਜੀ ਬੰਦੇ, ਕਹਿੰਦੇ ਇੱਥੇ ਸਾਡੇ ਕੋਲ ਕਰਾਓ ਦਾਖਲਾ ਕਿਸੇ ਦਾ, ਕੋਈ ਦਸਵੀਂ 'ਚ ਪਾਸ ਹੋਇਆ। ਮੈਂ ਕਿਹਾ ਭਾਜੀ ਪਾਸ ਪੂਸ ਤਾਂ ਕਈ ਸਾਲਾਂ ਦੇ ਹੋ ਗਏ, ਕੋਈ ਨਹੀਂ, ਤੁਹਾਡੀ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ ਕਿ ਜਿਸੇ ਨੇ ਵੀ ਕਿਸੇ ਨੇ ਵੀ ਵੀਰ ਨੇ ਪਲੱਸ ਵਨ ਪਲੱਸ ਟੂ ਡਿਪਲੋਮੇ ਵਿੱਚ ਲੈਣੀ ਹੋਵੇ ਐਡਮਿਸ਼ਨ ਤਾਂ ਉਹ ਜਾਵੇ ਸੰਗਤ ਸਿੰਘ ਕਾਲਜ। ਮੰਮੀ ਸਾਡੀ ਸੁਣ ਰਹੀ ਸੀਗੀ ਪਾਠ, ਅਤੇ ਆਪਾਂ ਸਿਰ ਸੁਰ ਨਹਾ ਕੇ ਹੋਏ ਸੀਗੇ ਰੈਡੀ। ਅਤੇ ਬਾਪੂ ਆ ਗਿਆ ਫੋਨ, ਕਹਿੰਦਾ ਆ ਜਾ ਵੀ ਮਾੜਾ ਜਿਹਾ ਰੂਟਾਵੀਟਰ ਪਵਾ ਦੇ। ਆਪਾਂ ਚੱਕਿਆ ਮੋਟਰਸਾਈਕਲ ਪਹਿਲਾਂ, ਫਿਰ ਮੈਂ ਕਿਹਾ ਚੱਲ ਤੁਰ ਕੇ ਚੱਲਦੇ ਹਾਂ। ਤੁਰ ਕੇ ਗਏ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਹੀ ਸੁਸਾਇਟੀ ਦੇ ਵਿੱਚੋਂ ਚੱਕਣਾ ਸੀਗਾ ਰੂਟਾਵੀਟਰ। ਰੂਟਾਵੀਟਰ ਚੱਕ ਕੇ ਗਾਈਜ਼ ਭੈਣੇ ਅਸੀਂ ਬੀਜਣੇ ਸੀਗੇ ਪੱਠੇ। ਗਾਈਜ਼ ਵੀਰੇ ਸਾਡਾ ਡੈਡੀ ਲੈ ਗਿਆ ਰੂਟਾਵੀਟਰ ਚੱਕ ਕੇ, ਆ ਕੇ ਟਰੈਕਟਰ ਦੇ ਮਗਰ। ਅਤੇ ਗਾਈਜ਼ ਵੀਰੇ ਆਪਾਂ ਹੋਏ ਸੀਗੇ ਸਾਢੇ ਕੁ ਤਿੰਨ ਵਜੇ ਦਾ ਟਾਈਮ ਸੀ, ਅਤੇ ਆਪਾਂ ਫਿਰ ਆ ਕੇ ਪਾਣੀ ਪੂਣੀ ਵੀ ਪਿਲਾਉਣਾ ਸੀ ਪਸ਼ੂਆਂ ਨੂੰ। ਗਾਈਜ਼ ਵੀਰੇ ਡੈਡੀ ਹੋਣੀ ਚੱਲ ਗਏ ਖੇਤਾਂ ਨੂੰ ਅਤੇ ਆਪਾਂ ਪਿਲਾਇਆ ਪਸ਼ੂਆਂ ਨੂੰ ਪਾਣੀ। ਗਾਈਜ਼ ਵੀਰੇ ਸਿਹਤ ਅੱਜ ਵੀ ਠੀਕ ਨਹੀਂ, ਪਾਣੀ ਫੇਰ ਪਿਲਾਉਣਾ ਪੈਣਾ, ਗੋਹਾ ਵੀ ਚੱਕਣਾ ਪੈਣਾ। ਅਤੇ ਗਾਈਜ਼ ਵੀਰੇ ਆਪਾਂ ਹੋ ਗਏ ਸਾਢੇ ਚਾਰ, ਆਪਾਂ ਮਾਰੀ ਮੋਟਰ ਦੀ ਕਿੱਕ ਅਤੇ ਮੈਡਮ ਦੇ ਕੋਲ ਗਏ ਜਾਣਾ ਸੀਗਾ ਆਪਾਂ। ਅਤੇ ਰਾਹ ਵਿੱਚ ਜਾਂਦਿਆਂ ਬਣਾਈ ਗਈ ਵੀਡੀਓ। ਵੀਡੀਓ ਦੇ ਵਿੱਚ ਆਉਂਦੇ ਸੀ ਕਈ ਲੋਕ ਪਿੰਡ ਦੇ, ਪਰ ਨੱਕ ਬੁੱਲ ਜੇ ਬਹੁਤ ਚਾੜਦੇ ਆ, ਅਤੇ ਆਪਾਂ ਫਿਰ ਵੀ ਟਲਦੇ ਨਹੀਂ, ਆਪਾਂ ਪਹੁੰਚ ਗਏ ਪ੍ਰੀਤ ਟਰੈਵਲ 'ਤੇ। ਮੁੰਡਾ ਕਹਿੰਦਾ ਇੱਥੇ ਆ ਜਾਇਆ ਕਰੋ, ਮੈਂ ਕਿਹਾ ਕੋਈ ਨਹੀਂ ਭਾਜੀ। ਜੇ ਕਿਸੇ ਨੇ ਟਿਕਟਾਂ ਲੈਣੀਆਂ ਹੋਣ ਸਾਡੇ ਨਾਲ ਸੰਪਰਕ ਕਰ ਸਕਦਾ, ਕੈਨੇਡਾ, ਅਮੈਰੀਕਾ, ਇਟਲੀ, ਜਿੱਥੇ ਵੀ ਜਾਣਾ ਕਿਸੇ ਨੇ ਤਾਂ ਟਿਕਟਾਂ ਮਿਲ ਸਕਦੀ ਸਾਡੇ ਕੋਲੋਂ। ਅਤੇ ਆਪਾਂ ਪਹੁੰਚ ਗਏ ਸਬਜ਼ੀ ਵਾਲੇ ਕੋਲ।
ਸਬਜ਼ੀ ਵਾਲਾ ਕਹਿੰਦਾ, ਭਾਜੀ ਵੀਡੀਓ ਬਣਾਉਣੀ ਤੇ ਚੰਗੀ ਤਰ੍ਹਾਂ ਬਣਾਇਓ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਮਾਮਾ ਲੋਕਾਂ ਦੀ ਛਿੱਲ ਲਾਈ ਜਾ। ਤੀਹ ਰੁਪਏ ਵਾਲੇ ਕੇਲੇ ਸੱਠ ਰੁਪਏ 'ਚ ਵਿਕਦੇ ਅੱਜ ਕੱਲ੍ਹ। ਅਤੇ ਆਪਾਂ ਫਿਰ ਆ ਗਏ ਘਰ ਨੂੰ, ਆਪਾਂ ਲੈਣੀਆਂ ਸੀ ਤਰਾਂ ਅਤੇ ਖੀਰੇ ਲਏ ਅਤੇ ਆਪਾਂ ਆ ਗਏ ਘਰ। ਘਰੇ ਆ ਕੇ ਅਤੇ ਆਪਾਂ ਚੱਲ ਗਏ ਪੱਠੇ ਲੈਣ। ਪੱਠੇ ਵੱਢਣੇ ਹੁੰਦੇ ਉੱਚੇ ਤੋਂ। ਪੱਠੇ ਵੱਢਦਾ ਸੀ ਬਾਈ ਆਪਣਾ ਰੱਖਿਆ ਜਿਹੜਾ ਆਪਾਂ ਸੀਰੀ ਸੀਰੀ ਪੱਠੇ ਵੱਢਦਾ ਸੀਗਾ ਅਤੇ ਆਪਾਂ ਬੈਠ ਕੇ ਬਣਾ ਰਹੇ ਸੀ ਵੀਡੀਓ। ਅਤੇ ਹਨੇਰਾ ਬਹੁਤ ਹੋ ਗਿਆ ਪੱਠੇ ਲੈ ਕੇ ਆਉਂਦਿਆਂ ਨੂੰ, ਰਾਹ ਦੇ ਵਿੱਚ ਲਾਈਟਾਂ ਜਗ ਗਈਆਂ ਸਨ। ਫਿਰ ਆਪਾਂ ਘਰੇ ਆਏ ਤਾਂ ਘਰੇ ਬਣਦੀ ਸੀ ਰੋਟੀ ਅਤੇ ਮੈਡਮ ਸੀ ਥੋੜ੍ਹੀ ਬਿਮਾਰ ਹੋ ਗਈ ਰਾਤੀਂ, ਇੱਕ ਸੌ ਇੱਕ ਬੁਖਾਰ ਹੋਣ ਦੇ ਬਾਵਜੂਦ ਮੈਡਮ ਨੂੰ ਲੈ ਕੇ ਗਿਆ ਮੈਂ ਡਾਕਟਰ ਦੇ, ਨਾਲੇ ਲਵਾਇਆ ਟੀਕਾ, ਨਾਲੇ ਕਰਾਇਆ ਗਲੂਕੋਸ਼, ਨਾਲੇ ਲਵਾਇਆ ਆਪਾਂ ਬੀ ਪੀ ਚੈੱਕ। ਅਤੇ ਘਰ ਆਏ ਤਾਂ ਕਸ਼ੱਲਿਆਂ ਨੂੰ ਖਾ ਰਹੇ ਸੀ ਰੋਟੀ ਯਾਗਰ ਸਿੰਘ ਸੂਰਮਾ। ਹੋਰ ਜੀ ਸਾਰੇ ਠੀਕ ਠਾਕ ਹੋ?